Obliged. I'm really blessed and overwhelmed uh, to be a part of this event, ਜਿਹੜਾ ਕਿ ਤੀਹ ਸਾਲਾਂ ਦਾ ਸਫ਼ਰ ਹੈਗਾ ਇਸ ਇੰਸਟੀਚਿਊਟ ਦਾ, ਇਸ ਸਕੂਲ ਦਾ, ਕਿ ਕਿਵੇਂ ਸ਼ੁਰੂ ਹੋਇਆ, ਕਿਵੇਂ ਇਸ ਸਕੂਲ ਦੀ, ਇਸ ਇੰਸਟੀਚਿਊਟ ਦੀ ਪਲੈਨਿੰਗ ਹੋਈ। ਤੇ ਅਸੀਂ ਥੱਲੇ ਗੱਲਾਂ ਕਰਦੇ ਸੀਗੇ, ਪੂਰੀ ਟੀਮ, ਪੂਰੀ ਫੈਕਲਟੀ ਸੀਗੀ ਤੇ ਅਸ਼ਵਨੀ ਜੀ ਤੇ ਉਹਨਾਂ ਦੇ ਮੈਡਮ ਨੀਨਾ ਜੀ, ਜਿਹੜੇ ਕਿ ਬਿਜ਼ਨਸ ਮਿਨਿਸਟਰ ਨੇ ਕੈਨੇਡਾ ਵਿੱਚ, ਕੈਨੇਡਾ ਗਵਰਨਮੈਂਟ ਵਿੱਚ।
ਮੰਤਰੀ ਸਾਹਿਬ, ਤੁਸੀਂ ਇਸ ਪੇਂਡੂ ਇਲਾਕੇ ਦੇ ਵਿੱਚ ਇਸ ਡੀਏਵੀ ਦੀ ਸਕੂਲ ਦੇ ਬੱਚਿਆਂ ਬਾਰੇ ਕੀ ਕਹਿਣਾ ਚਾਹੁੰਦੇ ਆ, ਐਕਟੀਵਿਟੀ ਬਾਰੇ?
ਜੀ, ਮੈਂ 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 ਸਭ ਤੋਂ ਪਹਿਲਾਂ ਅ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਬੁਲਾਉਂਦਾ, ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਡੀਏਵੀ ਸਕੂਲ, ਅ, ਜਿਹੜਾ ਕਿ ਮੈਡਮ ਤਾਂਗੜੀ ਦੇ ਨਾਂ ਤੇ ਅ, ਹੈਗਾ, ਇੱਥੇ ਬਿਲਗਾ ਵਿੱਚ ਪਹੁੰਚੇ ਨੇ, ਜਿਨ੍ਹਾਂ ਦਾ ਤੀਹ ਸਾਲ ਦਾ ਸਫ਼ਰ ਅੱਜ ਕੰਪਲੀਟ ਹੋਇਆ। ਤੇ ਅਸੀਂ ਸਾਰੇ ਇਸ ਟੀਮ ਨੂੰ, ਸਾਰੀ ਫੈਕਲਟੀ ਨੂੰ, ਸਾਰੇ ਟੀਚਰਸ ਨੂੰ, ਮੈਨੇਜਮੈਂਟ ਨੂੰ, ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ ਵਧਾਈ ਦਿੰਦੇ, ਮੁਬਾਰਕਬਾਦ ਦਿੰਦੇ ਹੈਗੇ। ਤਕਰੀਬਨ ਪੰਦਰਾਂ ਸੌ ਤੋਂ ਵੱਧ ਇੱਥੇ ਬੱਚਾ ਜਿਹੜਾ ਪੜ੍ਹਦਾ ਹੈਗਾ ਤੇ ਬੜੀ ਅੱਛੀ ਗੱਲ ਆ ਕਿ ਕਿ ਸਕੂਲ ਵਿੱਚ, ਮੈਂ ਕਹੂੰਗਾ, ਇੰਨਾ ਪੁਰਾਣਾ ਹੋਣ ਕਰਕੇ ਪਤਾ ਨਹੀਂ ਹਜ਼ਾਰਾਂ ਹੀ ਲੱਖੇ ਬੱਚੇ ਇੱਥੋਂ ਪੜ੍ਹ ਕੇ, ਅਹ ਜਿਨ੍ਹਾਂ ਨੇ ਆਪਣਾ ਨੌ ਨਾਂ ਰੋਸ਼ਨ ਰੋਸ਼ਨ ਕੀਤਾ, ਸ਼ਹਿਰ ਦਾ, ਪੰਜਾਬ ਦਾ, ਦੇਸ਼ ਦਾ ਨਾਂ ਰੋਸ਼ਨ ਕੀਤਾ। ਤੇ ਮੈਂ ਬਸ ਇਹੀ ਕਹੂੰਗਾ ਕਿ ਕਿ ਜਿੱਦਾਂ ਕਿ ਅੱਜ ਸਾਇੰਸ ਦਾ ਯੁੱਗ ਚੱਲ ਰਿਹਾ, ਟੈਕਨੋਲੋਜੀ ਦਾ ਯੁੱਗ ਚੱਲ ਰਿਹਾ, ਤੇ ਸਾਨੂੰ ਬੱਚਿਆਂ ਨੂੰ ਵੈਲਿਊਜ਼ ਜਿਹੜੀਆਂ ਹੈਗੀਆਂ ਉਹ ਨਹੀਂ ਭੁੱਲਣੀਆਂ ਚਾਹੀਦੀਆਂ। ਪੜ੍ਹਾਈ ਦੇ ਨਾਲ ਵੈਲਿਊਜ਼ ਦਾ ਵੀ ਅਸੀਂ ਆਪਾਂ ਉਹਨਾਂ ਦੇ ਵਿੱਚ ਆਪਾਂ ਅ, ਦੱਸੀਏ ਕਿ ਵੈਲਿਊਜ਼ ਵੀ ਰੱਖਣੀ ਜ਼ਰੂਰੀ ਹੈਗੀ ਹੈ। ਤੇ ਮੈਂ ਇਸ ਮੌਕੇ ਤੇ ਸਾਰਿਆਂ ਨੂੰ ਇੱਕ ਵਾਰੀ ਫਿਰ ਆਪਣੇ ਵੱਲੋਂ, ਨਾਲ ਸਾਡੇ ਇੱਥੋਂ ਦੇ ਲੋਕਲ ਮੈਮ, ਸਾਡੇ ਐਮਐਲਏ ਮੈਡਮ ਇੰਦਰਜੀਤ ਕੌਰ ਮਾਨ ਜੀ, ਉਹ ਵੀ ਮੌਜੂਦ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਵੀ ਕੀਮਤੀ ਸਮਾਂ ਕੱਢਿਆ ਇਸ ਫੰਕਸ਼ਨ ਵਾਸਤੇ। ਤੇ ਸਾਰਿਆਂ ਨੂੰ ਇੱਕ ਵਾਰੀ ਫਿਰ ਮੈਂ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਜੀ।
ਤੁਹਾਡੇ ਵਿਭਾਗ ਨਾਲ ਸੰਬੰਧਿਤ ਸਵਾਲ ਹੈ, ਇੱਥੇ ਟਰੀਟਮੈਂਟ ਪਲਾਂਟ ਜਿਹੜਾ ਲੱਗਿਆ, ਉਹਦੀ ਮੇਨ ਰਾਈਜ਼ਿੰਗ ਜਿਹੜੀ ਆ, ਉਹਦਾ ਕੰਮ ਰੁਕਿਆ ਹੋਇਆ, ਉਹਦੇ ਬਾਰੇ ਕੀ ਕਹਿਣਾ?
ਜੀ। ਨਹੀਂ, ਮੇਰੇ ਅ, ਧਿਆਨ 'ਚ ਹੀ ਹੈਗਾ। ਮੈਡਮ ਅ, ਹਮੇਸ਼ਾ ਹੀ ਅ, ਆਪਣੇ ਹਲਕੇ ਬਾਰੇ, ਹਲਕੇ ਦੇ ਡਿਵੈਲਪਮੈਂਟ ਬਾਰੇ, ਵਿਕਾਸ ਦੀ ਗੱਲ ਕਰਦੇ ਹੈਗੇ। ਤੇ ਮੈਂ ਬਹੁਤ ਜਲਦ ਅਸੀਂ ਆਪਾਂ ਵਿਜ਼ਿਟ ਵੀ ਕਰਾਂਗੇ ਤੇ ਇਹਨਾਂ ਦੀ ਪ੍ਰਪੋਜ਼ਲਾਂ ਵੀ ਕੁਛ ਹੈਗੀਆਂ, ਅਸੀਂ ਉਹ 'ਤੇ ਵੀ ਆਪਾਂ ਕੰਮ ਕਰ ਰਹੇ ਹਾਂ ਤੇ ਬਹੁਤ ਜਲਦ ਅਸੀਂ ਆਪਾਂ ਬਿਲਗੇ ਨਕੋਦਰ ਸ਼ਹਿਰ ਨੂੰ ਅਸੀਂ ਖੁਸ਼ਖਬਰੀ ਦੇਵਾਂਗੇ।
ਸ਼ੀਲਾ ਰਾਣੀ ਤਾਂਗੜੀ ਡੀਏਵੀ ਪਬਲਿਕ ਸਕੂਲ ਦੇ ਸਾਲਾਨਾ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਪੁੱਜੇ।
ਕੈਬਨਿਟ ਮੰਤਰੀ ਰਵਜੋਤ ਸਿੰਘ ਨੂੰ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ, ਨਗਰ ਪੰਚਾਇਤ ਬਿਲਗਾ ਦੇ ਆਮ ਆਦਮੀ ਪਾਰਟੀ ਦੇ ਐਮਸੀ, ਵਾਈਸ ਪ੍ਰਧਾਨ, ਪ੍ਰਧਾਨ, ਮਾਰਕੀਟ ਕਮੇਟੀ ਦੇ ਚੇਅਰਮੈਨ ਅਤੇ ਅਹੁਦੇਦਾਰਾਂ ਨੂੰ ਮਿਲਾਉਂਦੇ ਹੋਏ। ਇਸ ਮੌਕੇ ਤੇ ਇੰਦਰਜੀਤ ਕੌਰ ਮਾਨ ਨੇ ਬਿਲਗਾ ਲਈ ਸੀਵਰੇਜ ਨੂੰ ਲੈ ਕੇ, ਬੱਸ ਸਟੈਂਡ ਨੂੰ ਲੈ ਕੇ ਸਰਕਾਰ ਕੋਲ ਹੋਰ ਫੰਡ ਮੁਹੱਈਆ ਕਰਨ ਲਈ ਇੱਕ ਮੰਗ ਪੱਤਰ ਦਿੱਤਾ। ਆਓ ਤੁਹਾਨੂੰ ਹੋਰ ਵੀ ਸੁਣਾ।
ਰਾਈਜ਼ਿੰਗ ਮੇਨ ਦਾ
ਹਾਂ ਹਾਂ ਹਾਂ
ਇੱਥੇ ਇਹ ਪਿੰਡ ਜਿਹੜਾ ਨਾ ਬਿਲਗਾ, ਇਹ ਉਨਹੱਤਰ ਫਰੀਡਮ ਫਾਈਟਰ, ਔਰ ਉਦੋਂ ਪਿੰਡ ਕਿੰਨਾ ਕੁ ਹੋਏਗਾ? ਕੋਈ ਮੈਨੂੰ ਲੱਗਦਾ ਪੰਜ ਸੱਤ ਸੌ ਆਬਾਦੀ ਦਾ ਪਿੰਡ ਹੋਏਗਾ ਜਾਂ ਨਹੀਂ ਹੈਗਾ। ਤੇ ਹੁਣ ਇਹ ਹੈਗਾ ਸਾਡੇ ਕੋਲ ਨਗਰ ਪੰਚਾਇਤ, ਅਜੇ ਵੀ ਮਤਲਬ ਪਿੰਡ ਵਰਗਾ ਹੀ ਹੈ ਜੀ, ਤੇ ਅਠੱਤਰ ਫਰੀਡਮ ਫਾਈਟਰ।
ਨਗਰ ਪੰਚਾਇਤ ਬਿਲਗਾ।
ਹਾਂਜੀ ਹਾਂਜੀ ਆਪਾਂ ਹੁਣ ਇੱਥੇ ਇੱਕ ਸਮਾਰਟ ਸਕੂਲ ਬਣਾਉਣਾ ਚਾਹੁੰਦੇ ਹਾਂ, ਪਾਰਕ ਬਣ ਜਾਏ ਸਮਾਰਟ। ਔਰ ਇੱਕ ਸਾਡੀ ਰਾਈਜ਼ਿੰਗ ਮੇਨ ਲੱਗਣ ਵਾਲੀ ਹੈ, ਜਿਹਨੂੰ ਡੀ ਸਾਹਿਬ ਨੂੰ ਕਿਹਾ ਤੁਸੀਂ ਇੱਕ ਵਾਰੀ ਨਾ ਸਟਰੋਂਗਲੀ ਕਹਿ ਦਿਓ ਡੀ ਸਾਹਿਬ ਨੂੰ ਕਿ ਜਲਦੀ ਕਰਵਾ ਦਿਓ।
ਉਹ ਠੀਕ ਜੀ ਜੀ।
ਇਸ ਤੋਂ ਰਿੰਗ ਰੋਡ ਚਲੋ ਇਹਨਾਂ ਦੇ ਅਧਿਕਾਰ ਖੇਤਰ ਵਾਲਾ ਨਹੀਂ ਹੈਗਾ, ਉਹ ਅਸੀਂ ਹੋਰ ਪਾਸੇ ਕਰਾਂਗੇ। ਇਹ ਇੱਕ ਸਾਨੂੰ ਤੁਸੀਂ ਨਾ ਜਿਹੜਾ ਬਾਕੀ, ਹਾਂ, ਬੱਸ ਸਟੈਂਡ ਮਤਲਬ ਭਾਵੇਂ ਛੋਟਾ ਬਣ ਜਾਏ, ਕੋਈ ਵੱਡੇ ਦੀ ਜ਼ਰੂਰਤ ਨਹੀਂ।
ਬੱਸ ਸਟੈਂਡ ਦਾ ਠੀਕ।
ਇੰਟਰਲੋਕ ਵਗੈਰਾ ਲੱਗੀ ਪਈ ਹੈ, ਜਗ੍ਹਾ ਖਾਲੀ ਪਈ ਹੈ, ਸਾਡੇ ਕੋਲ ਹੈ ਨਹੀਂ ਇਸ ਵੇਲੇ ਬੱਸ ਸਟੈਂਡ। ਹਾਂਜੀ, ਇਹਦਾ ਐਸਟੀਮੇਟ ਕਰਵਾ ਦਿਓ। ਹੋਰ ਇੱਕ ਇੱਕ ਸਾਡਾ ਇੱਥੇ ਦਾ ਜਿਹੜਾ ਜਿਹੜਾ ਸਭ ਤੋਂ ਵੱਡੇ ਵਾਲਾ ਵੈਸੇ ਕੰਮਾਂ ਵਾਸਤੇ ਹੋ ਗਿਆ।
ਪੰਜ ਸੀ ਆਰ
ਜੀ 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 ਰਾਈਜ਼ਿੰਗ ਮੇਨ ਸਾਡੀ ਹੋ ਜਾਏ ਤੇ ਸਾਡਾ ਆਹ ਬੱਸ ਅੱਡਾ ਹੋ ਜਾਏ,
ਜੀ। ਰਾਈਜ਼ਿੰਗ ਮੇਨ ਵੀ ਤੁਹਾਡੇ ਵਾਸਤੇ ਬਣ
ਬਣੀ ਹੈਗਾ ਹੈ ਜੀ ਸਭ ਕੁਛ।
ਹਾਂ।
ਉਹ ਕੁਛ ਕਿਸੇ ਨੇ ਅਗਲੇ ਪਿੰਡ ਵਾਲੇ ਕਾਂਸਟੀਚੁਐਂਸੀ ਅਲੱਗ ਹੋ ਗਈ ਸੀ, ਉਹਦਾ ਇਸ਼ੂ ਆ।
ਅੱਛਾ, ਉਹਦੇ ਕਰਕੇ ਇਸ਼ੂ ਜਿਹਾ ਹੈਗਾ। ਓਕੇ ਓਕੇ, ਠੀਕ ਹੈ ਜੀ।
ਉਹ ਇਸ਼ੂ ਕੋਈ ਵੱਡਾ ਨਹੀਂ ਹੈਗਾ ਜੀ, ਇੱਕ ਵਾਰ ਧੱਕੇ ਨਾਲ ਕਰਨਾ ਪੈਣਾ ਆਪਾਂ ਕਰਨਾ, ਠੀਕ ਹੈ ਨਾ?
ਚਲੋ ਕਰਾ ਦਾਂਗੇ, ਕਰਾ ਦਾਂਗੇ। ਡੀਸੀ ਸਾਹਿਬ ਨਾਲ ਗੱਲ ਕਰਕੇ ਫਿਰ ਸੌਰਟ ਆਊਟ, ਕੋਈ ਗੱਲ ਨਹੀਂ।
ਹਾਂਜੀ, ਪਲੀਜ਼ ਸਰ ਨੂੰ ਇੱਕ ਵਾਰ ਸਟਰੋਂਗਲੀ ਕਹਿ ਦਿਓ, ਜਿਵੇਂ ਅਸੀਂ ਕਰ ਹੀ ਰਹੇ ਸੀ ਕੁਛ
ਮੰਤਰੀ ਸਾਹਿਬ,
ਆਸ਼ੂ ਅਗਰਵਾਲ ਜੀ ਹੈ,
ਮੰਤਰੀ ਸਾਹਿਬ, ਸਰਕਾਰੀ ਬੱਸ ਅੱਡਾ ਤਾਂ ਬਣਾ ਦਿਓਗੇ, ਬੱਸ ਰੂਟ ਹੈ?
ਉਹ ਵੀ ਇਹੋ ਜਿਹੀ ਕੋਈ ਗੱਲ ਨਹੀਂ। ਸਰਕਾਰ ਤੁਹਾਡੇ ਸਾਹਮਣੇ, ਸਰਕਾਰ ਤੁਹਾਡੇ ਕੋਲ ਆ।
ਮੈਡਮ ਵੈਸੇ ਨੇ ਬਹੁਤ ਐਫਰਟ ਕਰ
ਸਰਕਾਰੀ ਬੱਸ ਅੱਡਾ ਵੀ ਬਣੂਗਾ, ਸਰਕਾਰੀ ਬੱਸਾਂ ਵੀ ਆਉਗੀਆਂ।
ਹਾਂ ਹਾਂ ਸਰ, ਜਿਹੜੇ ਮੈਂ ਸਕਿਪ ਕਰ ਗਈ, ਜਿਹੜੇ ਸਾਡਾ ਸੀਵਰ ਆ ਨਾ, ਉਹ ਸਿਰਫ ਆਊਟਰ ਸੀਵਰ ਆ ਸਾਨੂੰ ਇਸ ਵੇਲੇ ਮਿਲਿਆ, ਜਿਹਨੂੰ ਕਹਿ ਲਓ ਕਿ ਹਾਂ ਇੰਟਰਨਲ ਸਾਰਾ ਹੀ ਪਿਆ ਜੀ।
ਜੀ ਜੀ ਇੰਟਰਨਲ ਜਿਹੜਾ ਹੈਗਾ, ਹਾਂ,
ਉਹ ਇੰਟਰਨਲ ਸੀਵਰ ਦਾ ਆਪਣਾ ਮਿਲ ਜਾਏ ਤਾਂ ਅਗਲੇ ਸਮੇਂ ਚ ਉਹ ਵੀ ਕਰਵਾ Thank you ਜੀ, thank
ਕਰਾ ਲਓ, ਕਰਾ ਲਓ। Will do, will
sir, madam ਵੈਸੇ she is doing great, great, honestly.
Yeah, I know, I know, I know.
ਮੈਨੂੰ ਤਾਂ ਆਪ ਸੁਣਦੇ ਕਿੰਨੇ ਘੰਟੇ ਆ, but
ਬੜੀ ਮਿਹਨਤ ਮਿਹਨਤ ਕਰ ਰਹੇ ਨੇ।